ਹਾਂਜੀ, ਮੇਰਾ ਨਾਮ ਬਲਵਿੰਦਰ ਸਿੰਘ ਜੀ।
ਹਾਂ।
ਐਂਬੂਲੈਂਸ ਦੀ ਡਰਾਈਵਰੀ ਕਰਦੇ ਆ ਜੀ।
ਕਿਹੜੀ ਐਂਬੂਲੈਂਸ ਚ?
ਆ ਜੀ ਤੇ ਬਾਬੇ ਨਾਨਕ ਸਾਲੀ ਟਰੱਕ ਜੀ।
ਅੱਛਾ, ਐਕਸੀਡੈਂਟ ਕਾਹਦਾ ਨਾਲ ਹੋਇਆ ਤੁਹਾਡਾ?
ਅਸੀਂ ਜੀ ਆਪਦੀ ਸਾਈਡ ਆਨੇ ਜਾਂਦੇ ਆ ਜੀ।
ਹਾਂ।
ਐਮਰਜੈਂਸੀ ਗੱਡੀ ਦੇ ਵਿੱਚ ਜੀ ਮਰੀਜ਼ ਜੀ, ਅਸੀਂ ਰੂਟਰ ਗੱਡੀ ਦਾ ਮਾਰੀ ਜਾਂਦੇ ਆ ਜੀ, ਉਹ ਗੱਡੀ ਇੱਧਰ ਨਾਲ ਹੀ ਸਾਡੀ ਸਾਈਡ ਜਾ ਰਹੀ ਆ। ਉਹ ਗੱਡੀ ਵਾਲੇ ਨੇ ਇੱਕਦਮ ਹੀ ਵੜਤੇ ਜੀ ਮੂਰੇ।
ਕਿਹੜੀ ਗੱਡੀ ਵਾਲੇ ਨੇ?
ਆ ਜੀ, ਆ ਗੱਡੀ ਖੜੀ ਹੈ ਜੀ।
ਅੱਛਾ।
ਤੇ ਉੱਤਰ ਹੀ ਸਾਨੂੰ ਕਹਿ ਰਹੇ ਆ, ਕਹਿੰਦੇ ਤੁਹਾਡੀ ਐਂਬੂਲੈਂਸ ਜ਼ਿਆਦਾ ਤੇਜ਼ ਸੀਗੀ। ਸਾਡੀ ਐਮਰਜੈਂਸੀ ਆ, ਅਸੀਂ ਮਰੀਜ਼ ਨੂੰ ਸਭ ਤੋਂ ਜ਼ਿਆਦਾ ਆਦਤ ਨਾਲੋਂ ਜ਼ਿਆਦਾ ਇਹ ਮਰੀਜ਼ ਨੂੰ ਸੁਰੱਖਿਅਤ ਟਾਈਮ ਤੇ ਟਾਈਮ ਤੇ ਪਹੁੰਚਾਉਣਾ ਜੀ।
ਤੁਹਾਡੇ ਮਰੀਜ਼ ਸੀਗਾ ਵਿੱਚ?
ਮਰੀਜ਼, ਮੈਂ ਗੱਡੀ ਦਾ ਡਰਾਈਵਰ ਆ ਜੀ।
ਨਹੀਂ, ਮਰੀਜ਼ ਸੀਗਾ ਵਿੱਚ?
ਮੇਰਾ ਭਰਾ ਜੀ ਨਾਲ, ਮੇਰੇ ਨਾਲ ਹੀ ਗੱਡੀ ਚਲਾਉਂਦਾ ਜੀ।
ਮਰੀਜ਼ ਸੀਗਾ?
ਹਾਂਜੀ, ਮਰੀਜ਼ ਸੀਗਾ ਜੀ।
ਕਿੱਥੇ ਆ ਮਰੀਜ਼ ਹੁਣ?
ਮਰੀਜ਼ ਨੂੰ ਲੈ ਕੇ ਗਏ ਜੀ ਮੋਗੇ ਜੀ, ਸਰਕਾਰੀ ਹਸਪੀਟਲ ਜੀ।
ਕਿੱਥੋਂ ਆਏ ਸੀ ਤੁਸੀਂ?
ਅਸੀਂ ਮੋਗੇ ਤੋਂ ਹੀ ਆਏ ਜੀ, ਮੈਡੀ ਸਿਟੀ ਤੋਂ ਜੀ।
ਤੇ ਚੱਲੇ ਕਿੱਥੇ ਸੀ?
ਰੈਫਰ ਕੀਤਾ ਜੀ ਬਠਿੰਡੇ ਜੀ, ਏਮਸ ਜੀ।
ਅੱਛਾ, ਕਿੱਥੋਂ ਦਾ ਸੀ ਮਰੀਜ਼?
ਆਹ ਗੱਡੀ ਵਾਲੇ ਸੀ ਜਿਹੜੇ, ਇਹ ਨਾਲੇ ਇੱਧਰ ਸਾਈਡ ਤੇ ਖੜੀ ਗੱਡੀ, ਅਸੀਂ ਅੱਡੇ 'ਚ ਖੜੇ ਆ। ਐਂਬੂਲੈਂਸ ਨੇ ਤਾਂ ਤੇਜ਼ ਹੀ ਆਉਣਾ, ਹਾਂਜੀ, ਹਾਂ, ਉਹਨੇ ਤੇਜ਼ ਆ, ਹੂਟਰ ਪੂਰੇ ਜ਼ੋਰ ਦੀ ਮਾਰਦੀ ਆਉਂਦੀ ਆ। ਆ ਜਿਹੜੇ ਬੰਦੇ ਆ ਰੋਡਿਆਂ ਦੇ ਆ, ਇਹਨਾਂ ਨੇ ਗੱਡੀ ਵੇਖੀ ਨਹੀਂ, ਉਧਰੋਂ ਐਂਬੂਲੈਂਸ ਆਉਂਦੀ, ਖੜੀ ਗੱਡੀ ਐ ਘੁਮਾ ਆ ਬੰਦੇ।
ਦੁਕਾਨਦਾਰ ਉਹ ਜਿਹੜਾ ਮੁੰਡਾ ਵਿਚਾਰਾ ਸਕੂਟਰੀ ਵਾਲਾ ਰਿਪੇਅਰ ਕਰੀ ਜਾਂਦਾ ਸੀ,
ਉਹ ਬਿਮਾਰ ਤੇ ਸੀ, ਉਹ ਵੀ ਮਾਰ ਦੇਣਾ ਸੀਗਾ।
ਲੱਗੀਆਂ।
ਰੋਹਿਤ।
ਕਿਹੜੇ ਪਿੰਡ ਦੇ ਤੁਸੀਂ ਰਹਿਣ ਵਾਲੇ?
ਮੈਂ ਕਾਲਜ 'ਚ ਰਹਿਣਾ।
ਇਹ ਜਿਹੜਾ ਐਕਸੀਡੈਂਟ ਹੋਇਆ, ਕਿਵੇਂ ਹੋਇਆ ਤੇ ਕਿੱਥੇ ਹੋਇਆ?
ਰੋਡੇ ਪਿੰਡ। ਇਹ ਰਾਜਾ ਨੇ ਜਦੋਂ ਟੇਕ ਕਰਨ ਲੱਗੇ, ਇੱਕਦਮ ਧੁੰਦਲਾ ਹੀ ਆ ਗਿਆ ਅੱਖਾਂ ਦੇ ਮੂਹਰੇ। ਵੈਸੇ ਹੀ ਜਦੋਂ ਮੋੜਿਆ, ਇੱਕਦਮ ਗੱਡੀ ਵੱਜੀ ਬਸ। ਉਸ ਤੋਂ ਬਾਅਦ 'ਚੋਂ ਨਹੀਂ ਪਤਾ ਲੱਗਿਆ। ਮੋੜ ਕੇ ਅਸੀਂ ਰਹੀ ਦਹੀਂ, ਰਾਜੂ ਨੇ ਦਹੀਂ ਲੱਸੀ ਲੈਣ ਲੱਗੇ ਸੀਗੇ ਘਰ ਲਈ, ਪਨੀਰ ਦਹੀਂ ਲੱਸੀ।
ਕਾਹਦੇ ਤੇ ਆ ਰਹੇ ਸੀ ਤੁਸੀਂ?
ਗੱਡੀ 'ਤੇ ਸਰ।
ਕਿੰਨੇ ਜਾਣੇ ਸੀ?
ਕਿੰਨੇ ਜਣੇ ਸੀਗੇ? ਚਾਰ ਜਣੇ।
ਤੇ ਹੋਇਆ ਕਾਹਦੇ ਨਾਲ ਐਕਸੀਡੈਂਟ?
ਗੱਡੀ ਨਾਲ ਹੋਇਆ ਜੀ।
ਕਾਹਦੇ ਨਾਲ?
ਸਰ, ਤੁਹਾਨੂੰ ਪਤਾ ਹੀ ਆ, ਗੱਡੀ ਨਾਲ ਹੋਇਆ।
ਗੱਡੀ ਨਾਲ ਹੋਇਆ, ਕਾਹਦੇ ਨਾਲ ਹੋਇਆ? ਐਂਬੂਲੈਂਸ ਨਾਲ ਹੋਇਆ, ਕਾਹਦੇ ਨਾਲ?
ਮੈਂ ਸਰ, ਮੈਨੂੰ ਪਤਾ ਹੀ ਨਹੀਂ ਸੀ ਕਿ ਕਿਹੜੀ ਗੱਡੀ ਹੈ।
ਅੱਛਾ।
ਜੇ ਮੈਨੂੰ ਹੁਣ ਪਤਾ ਲੱਗ ਰਿਹਾ ਕਿ ਉਹ ਤਾਂ ਐਂਬੂਲੈਂਸ ਹੈ।
ਤੁਸੀਂ ਕਿੱਥੋਂ ਆ ਰਹੇ ਸੀ?
ਅਸੀਂ ਬਾਘੇ ਪੁਰਾਣੇ ਆ ਰਹੇ ਸੀ।
ਕਿੱਥੇ ਜਾ ਰਹੇ ਸੀ?
ਆਪਣੇ ਘਰ ਰੋਡੇ ਜਾ ਰਹੇ ਸੀ।
ਤੁਹਾਡਾ ਘਰ ਮਤਲਬ ਉਹ ਕਿੱਥੇ ਹੈ?
ਰੋਡੇ ਜਾ ਰਹੇ ਸੀਗੇ।
ਤੇ ਕੀ ਇਹ ਪਤਾ ਲੱਗਾ ਵੀ ਇਹ ਹੋਇਆ ਕਿੱਥੇ ਕੋ ਹਾਦਸਾ ਤੇ ਕਿਵੇਂ ਹੋ ਜਾਇਆ ਤੁਹਾਡੇ?
ਜਦੋਂ ਅਸੀਂ ਉੱਧਰ ਨੂੰ ਜਾ ਰਹੇ, ਉੱਥੇ ਕਿ ਦੋ ਦੁਕਾਨਾਂ ਸ਼ੋਪ ਆਉਂਦੀ, ਉੱਥੇ ਐਕਸੀਡੈਂਟ ਹੋਇਆ।
ਕੀ ਨਾਮ ਹੈ ਮੇਰੇ ਸਰ?
ਮੇਰਾ ਨਾਮ ਲਵਪ੍ਰੀਤ ਸਿੰਘ ਹੈ ਜੀ।
ਇਹ ਜਿਹੜਾ ਐਕਸੀਡੈਂਟ ਹੋਇਆ, ਕੀ ਮਾਮਲਾ ਕੀ ਹੈ ਸਰ?
ਇਹ ਬਾਈ ਜੀ ਆਪਣਾ ਨਾ ਗੱਡੀ ਜਾ ਰਹੀ ਸੀ ਮੋਗਾ ਮੈਡੀਸਿਟੀ ਤੋਂ, ਮੈਨੂੰ ਕਾਲ ਆਈ ਕਿ ਇੱਕ ਪੇਸ਼ੈਂਟ ਰੈਫਰ ਕੀਤਾ ਵਾ ਬਠਿੰਡਾ ਏਮਜ ਵਾਸਤੇ। ਪੇਸ਼ੈਂਟ ਦੇ ਅਟੈਂਡਰ ਦੀ ਕਾਲ ਆਈ ਸੀਗੀ ਅਤੇ ਚਲੋ ਉਹ ਕਹਿੰਦੇ ਸਾਨੂੰ ਗੱਡੀ ਚਾਹੀਦੀ, ਮੈਂ ਗੱਡੀ ਭੇਜਤੀ ਉੱਥੇ ਜੀ। ਗੱਡੀ ਪੇਸ਼ੈਂਟ ਨੂੰ ਮੋਗਾ ਮੈਡੀਸਿਟੀ ਤੋਂ ਚੱਕ ਕੇ ਬਠਿੰਡਾ ਏਮਜ ਲੈ ਕੇ ਜਾ ਰਹੀ ਸੀਗੀ। ਮਤਲਬ ਵੀ ਰਸਤੇ ਦੇ ਵਿੱਚ ਜਾ ਕੇ ਇੱਕ ਅਚਾਨਕ ਗੱਡੀ, ਮੰਨ ਲਓ ਮੁੰਡੇ ਨੇ ਮੂਹਰੋਂ ਯੂ ਟਰਨ ਮਾਰਿਆ ਅਤੇ ਗੱਡੀ ਐਂਬੂਲੈਂਸ ਆਪਣੀ ਉਹਦੇ ਵਿੱਚ ਜਾ ਟਕਰਾਈ ਜੀ। ਅਤੇ ਮੰਨ ਲਓ ਚਾਰ ਪੰਜ ਬੰਦਿਆਂ ਦੇ ਸੱਟਾਂ ਹੈਗੀਆਂ ਜੀ। ਦੋ ਆਪਣੇ ਬੰਦੇ ਸੀਗੇ, ਮੁੰਡਾ ਡਰਾਈਵਰ ਅਤੇ ਨਾਲ ਹੈਲਪਰ ਜੀ, ਅਤੇ ਨਾਲ ਇੱਕ ਸਟਾਫ ਸੀਗਾ ਮੁੰਡਾ ਡਾਕਟਰ, ਉਹਦੇ ਵੀ ਸੱਟਾਂ ਨੇ। ਮੰਨ ਲਓ ਤਿੰਨਾਂ ਚਾਰਾਂ ਜਣਿਆਂ ਦੇ ਜ਼ਿਆਦਾ ਸੱਟਾਂ ਵਾ ਅਤੇ ਗੱਡੀ ਪਲਟ ਕੇ ਮੂਧੀ ਹੋ ਗਈ। ਤਾਂ ਪਿੰਡ ਵਾਸੀਆਂ ਦਾ ਬਹੁਤ ਧੰਨਵਾਦ, ਉਹਨਾਂ ਨੇ ਗੱਡੀ ਆ ਕੇ ਸਿੱਧੀ ਕੀਤੀ ਵਿਚਾਰਿਆਂ ਨੇ, ਉਹ ਵਿੱਚੋਂ ਕੱਢਿਆ ਉਹਨਾਂ ਨੇ ਇਹਨਾਂ ਨੂੰ।
ਕੋਈ ਇਹਨਾਂ ਦੇ ਡੈੱਡ ਵੀ ਹੋਇਆ?
ਇੱਕ ਵਿੱਚ ਜਿਹੜਾ ਪੇਸ਼ੈਂਟ ਸੀਗਾ ਜੀ, ਉਹ ਦੱਸ ਰਹੇ ਆ ਕਿ ਡੈਥ ਹੋ ਗਈ ਜੀ ਉਹਦੀ। ਉਹ ਪੇਸ਼ੈਂਟ ਪਹਿਲਾਂ ਹੀ ਐਂਬੂ ਬੈਗ 'ਤੇ ਜਾ ਰਿਹਾ ਸੀਗਾ।
ਕਿੰਨੇ ਜਣੇ ਉੱਥੇ ਇਸ ਟਾਈਮ ਜ਼ਖਮੀ?
ਗੱਡੀ ਦੇ ਵਿੱਚ ਮੰਨ ਕੇ ਚੱਲੋ 5 ਤੋਂ 6 ਜਣੇ ਸੀਗੇ ਜੀ ਵਿੱਚ। ਹਾਂਜੀ ਹਾਂਜੀ ਹਾਂਜੀ, ਉਹਨਾਂ ਦੇ ਬੰਦਿਆਂ 'ਤੇ ਵੀ ਸੱਟਾਂ ਲੱਗੀਆਂ ਜੀ।
ਤੇ ਉਹਨਾਂ ਦੇ ਬੰਦੇ ਵੀ ਜ਼ਖਮੀ ਹੈ? ਇਹ ਹਾਦਸਾ ਕਿੱਥੇ ਕੁ ਹੋਇਆ?
ਇਹ ਹਾਦਸਾ ਰਾਜੇਆਣੇ ਦੇ ਵਿੱਚ ਹੀ ਹੋਇਆ ਜੀ, ਪਿੰਡ ਦੇ ਵਿੱਚ ਜੀ।
ਤੇ ਐਂਬੂਲੈਂਸ ਦਾ ਡਰਾਈਵਰ?
ਐਂਬੂਲੈਂਸ ਦੇ ਡਰਾਈਵਰ ਦੇ ਵੀ ਗੰਭੀਰ ਸੱਟਾਂ ਜੀ, ਬਲਵਿੰਦਰ ਸਿੰਘ ਮੁੰਡਾ ਚਲਾ ਰਿਹਾ ਸੀਗਾ।
ਤੇ ਉਹ ਜਿਹੜੇ ਡੈੱਡ ਹੋਇਆ, ਤੁਸੀਂ ਉਹ ਫਿਰ ਪੇਸ਼ੈਂਟ ਨੂੰ ਮੈਡੀਸਨ ਤੋਂ ਲੈ ਕੇ ਚੱਲੀ ਮੈਂ ਉਹ ਮੌਕਾ
ਮੈਡੀਸਿਟੀ ਤੋਂ, ਹਾਂਜੀ, ਉਹਨਾਂ ਨੂੰ ਬਠਿੰਡਾ ਏਮਜ ਲੈ ਕੇ ਜਾ ਰਹੇ ਸੀਗੇ ਜੀ।
क्या नाम है जी आपका?
राजकुमार।
राजकुमार जी, क्या हुआ आपके साथ? कहाँ जा रहे थे आप?
हम लोग ये बठिंडे जा रहे थे।
क्या कौन थे साथ आपके?
मेरा मम्मा जो ये स्पॉट मर्डर हो गया।
किस में बैठे थे आप? कौन एम्बुलेंस में क्या करने जा रहे थे बठिंडा?
AMBULANCE में। हाँ जी, उसका इलाज करने जा रहे थे। यहाँ से नाम काट दिया ना, क्या नाम है हॉस्पिटल का? हाँ, उसमें से नाम करके रेफर कर दिया, हम लोग को वहाँ लेकर के जा रहे थे।
अच्छा, वहाँ जा रहे थे आप।
हाँ जी।
तो उसके उसके बाद कहाँ पर ये हादसा हुआ आपके साथ?
ये बाघापुराना चौक है कि केरा चौक है? बाघापुराना। हाँ, बाघापुराना चौक है अंदाज। हाँ जी, राज्य वाला पिंड है, वहाँ जब मोड़ पर जा कर के। हाँ जी।
तो कुछ पता है किस चीज़ के साथ आपकी टक्कर हुई है? आपकी एम्बुलेंस की किस चीज़ के साथ टक्कर हुई?
वो तब तक से कार आया ना, वो ब्रेक मारा था तब तो हम लोग के अंदर सट लग रहा था, हम लोग को इतना देख नहीं चाहे, मगर कार आ गया एकाएक।
हाँ। अच्छा,
हाँ जी।
तो आपके साथ कितने लोग थे जो जख्मी हुए हैं?
हमको साथ चार जने तो हम लोग, एक स्पॉट मर्डर हो गया, दो जने हम, तीन जने हम लोग का या देखबे करते हैं की हो गया, और दो ड्राइवर से।
अच्छा, चार चार लोग थे आप?
हाँ जी।
चार लोग थे आप?
हम लोग हम अपना चार और दो ड्राइवर, तीन ड्राइवर। हाँ जी।
अच्छा, तो वो कौन थे जिनकी इस हादसे में डेथ हुई?
मम्मा मेरा।
मामा थे।
हाँ जी।
डेथ उसकी हुई जो जिसको आप हॉस्पिटल में दाखिल करवाने के लिए, इलाज कराने के लिए?
हाँ जी, हाँ जी, हाँ जी, हाँ जी, हाँ जी, हाँ जी।
क्या नाम क्या था?
मिंदर।
कितनी उम्र थी उनकी?
60।
60 के लगभग।
हाँ जी।
कहाँ के रहने वाले थे वो?
हाँ, मखो मखो।
मखू। पीछे कहाँ से रहने वाले थे?
बिहार का।
बिहार।
कितने उसके बच्चे वगैरह हैं?
बच्चे इसका 5 5 3 8 है।
ਹਾਂਜੀ ਮੈਡਮ, ਇੱਕ ਕੋਈ ਹਾਦਸਾ ਹੋਇਆ, ਐਮਰਜੈਂਸੀ ਮਰੀਜ਼ ਆਏ ਨੇ ਤੁਹਾਡੇ ਕੋਲੇ, ਤੇ ਕੀ ਹੈ ਉਹਨਾਂ ਦੀ ਸਥਿਤੀ ਤੇ ਕਿੰਨੇ ਲੋਕ ਨੇ ਉਹ?
ਸਾਡੇ ਕੋਲ ਟੋਟਲ 8 ਪੇਸ਼ੈਂਟ ਆਏ ਹੈ। ਐਂਬੂਲੈਂਸ ਦਾ ਕਾਰ ਨਾਲ ਐਕਸੀਡੈਂਟ ਹੋਇਆ ਹੈ।
ਤੇ ਕੁਝ ਪਤਾ ਲੱਗਾ ਕਿੱਥੇ ਹੋਇਆ ਇਹ?
ਇਹ ਰਾਜਿਆਣੇ ਕੋਲ ਹੋਇਆ ਹੈ।
ਤੇ ਕੀ ਸਥਿਤੀ ਕੀ ਹੈ ਜਿਹੜੇ ਅੱਠ ਆਏ?
8 ਅਜੇ ਉਹਨਾਂ ਦੀ ਇਨਵੈਸਟੀਗੇਸ਼ਨ ਪੈਂਡਿੰਗ ਹੈ।
ਅੱਛਾ ਜੀ।
ਹਾਂਜੀ, ਬਾਕੀ ਸਟੇਬਲ ਹੈ ਪੇਸ਼ੈਂਟ।
ਕਿਸੇ ਦੀ ਡੈਥ ਵੀ ਹੋਈ?
ਹਾਂਜੀ, ਉਹ 6 ਸੀ ਪੇਸ਼ੈਂਟ। ਹਾਂਜੀ, ਬਰੋਡ ਡੈਡ ਸੀ ਸਾਡੇ ਕੋਲੇ।
ਅੱਛਾ, ਬਰੋਡ ਡੈਡ ਹੀ ਆਇਆ।
ਹਾਂਜੀ।
ਤੇ ਕੁਝ ਪਤਾ ਕਿੱਥੋਂ ਦੇ ਆ ਇਹ?
ਇਹ ਅਲੱਗ-ਅਲੱਗ ਜਗ੍ਹਾ ਤੋਂ ਪੇਸ਼ੈਂਟ ਹੈ। ਹਾਂਜੀ।
ਨਕੋਦਰ ਰੋਡ।
ਹਾਂਜੀ।